ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਹਦਾ ਮੇਨ ਮਕਸਦ ਇਹ ਆ ਕਿ ਸਾਡਾ ਝੋਨੇ ਦਾ ਸੀਜ਼ਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਵਾ ਔਰ ਅਸੀਂ ਚਾਹੁੰਦੇ ਆ ਕਿ ਸਾਰੀ ਇਨਫੋਰਮੇਸ਼ਨ ਸੂਚਨਾ ਜਿਹੜੀ ਆ ਕਿਸਾਨ ਭਰਾਵਾਂ ਤੱਕ ਜਿਹੜੀ ਆ ਉਹ ਪਹੁੰਚਾਈ ਜਾਵੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਡੀਐਸਆਰ ਦਰਾਕਟ ਸੋਇੰਗ ਆਫ ਰਾਈਸ ਝੋਨੇ ਦੀ ਸਿੱਧੀ ਬਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਆ ਬੜੇ ਵਧੀਆ ਉਪਰਾਲੇ ਕੀਤੇ ਨੇ ਡੀਐਸਆਰ ਜਿਹੜੀ ਸਾਡੀ 15 ਮਈ ਤੋਂ 31 ਮਈ ਤੱਕ ਦਾ ਸ਼ਡਿਊਲ ਆ ਔਰ ਇਹ ਸਿੱਧੀ ਬਜਾਈ ਜਿਹੜੀ ਆ ਸ਼ੁਰੂ ਹੋ ਚੁੱਕੀ ਆ ਇਹਦੇ ਵਿੱਚ ਪਿਛਲੇ ਸਮੇਂ 'ਚ ਸਾਡੇ ਕੋਲ ਸੋ 153000 ਏਕੜ ਦਾ ਜਿਹੜਾ ਰਕਬਾ ਸੀਗਾ ਉਹ ਸਿੱਧੀ ਬਜਾਈ ਦੇ ਅਧੀਨ ਆਇਆ ਸੀਗਾ ਔਰ ਇਸ ਵਾਰ ਅਸੀਂ ਡੀਐਸਆਰ ਦੇ ਵਿੱਚ ਟਾਰਗੇਟਡ 5 ਲੱਖ ਏਕੜ ਜਿਹੜੀ ਝੋਨੇ ਦੀ ਸਿੱਧੀ ਬਜਾਈ ਦੇ ਵਿੱਚ ਅਸੀਂ ਟਾਰਗੇਟ ਰੱਖਿਆ ਹੋਇਆ ਹੈ ਸੋ ਅਸੀਂ ਝੋਨੇ ਦੀ ਸਿੱਧੀ ਬਜਾਈ ਨੂੰ ਪਾ ਉਤਸ਼ਾਹਿਤ ਕਰ ਰਹੇ ਹਾਂ ਕਿ ਇਹਦੇ ਨਾਲ ਸਾਡਾ ਕਾਫੀ ਪਾਣੀ ਜਿਹੜਾ ਆ ਉਹਦਾ ਬਚਾਅ ਹੁੰਦਾ ਹੈ ਤਰਪੀ ਹੇਠਲਾ ਪਾਣੀ ਵੀ ਬਚਦਾ ਹੈ ਆਮ ਤੌਰ ਤੇ ਲਗਭਗ 3800 ਜਿਹੜਾ ਲੀਟਰ ਆ ਪਾਣੀ ਉਹ ਇੱਕ ਕਿਲੋ ਝੋਨੇ ਦੀ ਫਸਲ ਨੂੰ ਪਕਾਉਣ ਵਾਸਤੇ ਲੱਗਦਾ ਹੈ ਜਦਕਿ ਜਦੋਂ ਡੀਐਸਆਰ ਕਰਦੇ ਆ ਤੇ ਉਹਦੇ ਨਾਲ ਲਗਭਗ 15 ਤੋਂ 20% ਪਾਣੀ ਜਿਹੜਾ ਸਾਡਾ ਆ ਉਹ ਸੇਵ ਹੋ ਜਾਂਦਾ ਸੋ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਡੀਐਸਆਰ ਜਿਹੜੀ ਆ ਉਹ ਕੀਤੀ ਜਾਵੇ ਇਦੇ ਨਾਲ ਇੱਕ ਹੋਰ ਵੀ 1500 ਰੁਪਿਆ ਪ੍ਰਤੀ ਏਕੜ ਦੀ ਸਬਸਿਡੀ ਵੀ ਜਿਹੜੀ ਆ ਉਹ ਡੀਐਸਆਰ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤੀ ਹੋਈ ਆ ਕਿੰਨੀ 1500 1500 ਪ੍ਰਤੀ ਏਕੜ ਸੋ 1500 ਰੁਪਿਆ ਪ੍ਰਤੀ ਏਕੜ ਸਾਡੀ ਸਬਸਿਡੀ ਵੀ ਆ ਡੀਐਸਆਰ ਦੇ ਉੱਤੇ ਸੋ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਵਾਅਦਾ ਰਖਵਾ ਜਿਹੜਾ ਹੈ ਉਹ ਡੀਐਸਆਰ ਦੇ ਅਧੀਨ ਜਿਹੜਾ ਹੈ ਉਹ ਲਿਆਂਦਾ ਜਾਵੇ ਇਸ ਤੋਂ ਇਲਾਵਾ ਅਸੀਂ ਪੂਰੇ ਪੰਜਾਬ ਨੂੰ ਕਿਉਂਕਿ ਝੋਨੇ ਦਾ ਸੀਜ਼ਨ ਬਿਜਲੀ ਵਿਭਾਗ ਵਾਸਤੇ ਵੀ ਇੱਕ ਅਹਿਮ ਸੀਜ਼ਨ ਹੁੰਦਾ ਔਰ ਅਸੀਂ ਪੂਰੇ ਪ੍ਰਬੰਧ ਜਿਹੜੇ ਨੇ ਇਸ ਬਜਾਈ ਵਾਸਤੇ ਕਰਨੇ ਹੁੰਦੇ ਨੇ ਸੋ 3 ਜੂਨ ਦੇ ਵਿੱਚ ਪੂਰੇ ਪੰਜਾਬ ਨੂੰ ਜਿਹੜਾ ਆ ਉਹ ਵੰਡਿਆ ਗਿਆ ਪਹਿਲਾ ਪਹਿਲੇ ਜੂਨ ਦੇ ਵਿੱਚ ਸਾਡੇ ਕੋਲੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਸ਼੍ਰੀ ਮੁਕਸਰ ਸਾਹਿਬ ਤੇ ਫਾਜ਼ਿਲਕਾ ਇਹ ਪੰਜ ਜ਼ਿਲ੍ਹੇ ਨੇ ਇਨਾਂ ਦੇ ਵਿੱਚ ਜਿਹੜੀ ਝੋਨੇ ਦੀ ਫਸਲ ਆ ਲੌਨਲੀ ਅਸੀਂ 1 ਜੂਨ ਦਾ 1 ਜੂਨ 25 ਤੋਂ ਜਿਹੜਾ ਇੱਥੇ ਸ਼ੁਰੂ ਕਰ ਰਹੇ ਹਾਂ ਇਨਾਂ ਜ਼ਿਲ੍ਹਿਆਂ ਦੇ ਵਿੱਚ ਔਰ 1 ਜੂਨ 25 ਤੋਂ ਇੱਥੇ ਜਿਹੜੀ ਆ ਬਿਜਲੀ ਦੀ ਸਪਲਾਈ ਨਿਰੰਤਰ ਨਿਰਵਿਘਨ ਜਿਹੜੀ ਆ ਇਨਾਂ ਜ਼ਿਲ੍ਹਿਆਂ ਦੇ ਵਿੱਚ ਮਿਲ ਜੂਗੀ ਔਰ ਫਸਲ ਪੱਕਣ ਤੱਕ ਜਿਹੜੀ ਆ ਮਿਨੀਮਮ 8 ਕੇ ਤੇਰੀ ਬਿਜਲੀ ਸਪਲਾਈ ਜਿਹੜੀ ਆ ਇਹਨਾਂ ਜਿਲ੍ਹਿਆਂ ਦੇ ਵਿੱਚ ਦਿੱਤੀ ਜਾਊਗੀ ਦੂਸਰਾ ਫੇਸ ਸਾਡਾ ਜਿਹੜਾ ਉਹ 5 ਜੂਨ 25 ਤੋਂ ਸ਼ੁਰੂ ਹੋਏਗਾ ਉਹਦੇ ਵਿੱਚ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਰੂਪਨਗਰ ਐਸਐਸ ਨਗਰ ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ ਇਹ ਜਿਲ੍ਹੇ ਸੈਕੰਡ ਜ਼ੋਨ ਦੇ ਵਿੱਚ ਆਉਂਦੇ ਨੇ ਇਹਨਾਂ ਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਆ ਇਹ 5 ਜੂਨ ਤੋਂ ਸ਼ੁਰੂ ਹੋਊਗੀ ਔਰ ਅਸੀਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਿਰਵਿਘਨ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਜਾਰੀ ਜਿਹੜੀ ਆ ਉਹ ਕਰਦਿਆਂਗੇ 3 ਜੂਨ ਦੇ ਵਿੱਚ ਸਾਡੇ ਕੋਲੇ 9 ਜੂਨ ਤੋਂ ਅਸੀਂ ਇਹਦਾ ਸਮਾਂ ਸੀਮਾ ਜਿਹੜੀ ਆ ਉਹ ਨਿਸ਼ਚਿਤ ਕੀਤੀ ਆ ਇਹਦੇ ਵਿੱਚ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥੜਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਇਹ ਜ਼ਿਲ੍ਹੇ ਜਿਹੜੇ ਨੇ ਇੱਥੇ 9 ਜੂਨ ਤੋਂ ਜਿਹੜੀ ਝੋਨੇ ਦੀ ਬਜਾਈ ਜਿਹੜੀ ਆ ਉਹ ਸ਼ੁਰੂ ਹੋਊਗੀ ਔਰ ਘੱਟੋ-ਘੱਟ ਅਸੀਂ 8 ਘੰਟੇ ਜਿਹੜੀ ਆ ਸੁਨਿਸ਼ਚਿਤ ਕੀਤੀ ਆ ਕਿ 8 ਘੰਟੇ ਘੱਟੋ-ਘੱਟ ਬਿਜਲੀ ਦੇਵਾਂਗੇ ਵੱਧ ਵੀ ਲੋਡ ਹੋਈ ਇਸ ਤੋਂ ਵੱਧ ਵੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ ਸੋ ਸਾਡੇ ਕੋਲ ਲਗਭਗ 80 ਲੱਖ ਏਕੜ ਜਿਹੜੀ ਆ ਅਸੀਂ ਝੋਨੇ ਦੀ ਬਜਾਈ ਜਿਹੜੀ ਆ ਪੰਜਾਬ ਦੇ ਵਿੱਚ ਹੋਣੀ ਹੁੰਦੀ ਆ ਔਰ ਇਹ ਜਿਹੜਾ ਬਿਜਲੀ ਦੇਣੀ ਇਸ ਵਾਸਤੇ ਕਿਉਂਕਿ ਪੰਜਾਬ ਦਾ ਸਾਰਾ ਧਾਰੂ ਬੰਦਾਰ ਸਾਡੀਆਂ ਖੇਤੀਬਾੜੀ ਤੇ ਨਿਰਭਰ ਕਰਦਾ ਹੈ ਅਸੀਂ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਸੋ ਅਸੀਂ ਜਿਹੜਾ ਸਾਡੇ ਵਾਸਤੇ ਜਿਹੜਾ ਸੀਜ਼ਨ ਹੈ ਇਹ ਬਹੁਤ ਅਹਿਮ ਹੁੰਦਾ ਹੈ ਬਿਜਲੀ ਸਪਲਾਈ ਦੇ ਨਾਲ ਮੈਂ ਜਰੂਰ ਦੋ ਗੱਲਾਂ ਸਾਂਝੀਆਂ ਕਰਨਾ ਚਾਹੁੰਗਾ ਤੁਹਾਡੇ ਨਾਲ ਕਿ ਸਾਡੇ ਕੋਲ ਬਿਜਲੀ ਦੀ ਸਪਲਾਈ ਜਿਹੜੀ ਆ ਦੇਣ ਵਾਸਤੇ ਸਾਡੇ ਕੋਲ ਕੋਈ ਵੀ ਕਮੀ ਨਹੀਂ ਹੈ ਸਾਡੇ ਪੰਜ ਜਿਹੜੇ ਨੇ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ 15 ਯੂਨਿਟ ਨੇ ਸਾਡੇ ਇਸ ਵੇਲੇ 15 ਯੂਨਟਾਂ ਦੇ ਵਿੱਚੋਂ 14 ਯੂਨਿਟ ਜਿਹੜੇ ਨੇ ਚੱਲ ਰਹੇ ਨੇ ਇੱਕ ਯੂਨਿਟ ਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਬਣਾ ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਪ੍ਰਾਈਵੇਟ ਸੀਗਾ ਆਪਾਂ ਖਰੀਦ ਕੇ ਸਰਕਾਰੀ ਕੀਤਾ ਉਥੇ ਇੱਕ ਯੂਨਿਟ ਜਿਹੜਾ ਆ ਉਹਨੂੰ ਅਸੀਂ ਉਹ ਮੇਨਟੇਨੈਂਸ ਤੇ ਆ ਉਹਨੂੰ ਵੀ 2-3 ਦਿਨ ਦੇ ਵਿੱਚ ਜਿਹੜਾ ਵਰਕਿੰਗ ਕਰ ਦਿਆਂਗੇ ਸੋ ਸਾਨੂੰ ਬਿਜਲੀ ਦੀ ਕੋਈ ਵੀ ਕਮੀ ਨਹੀਂ ਆ ਜੇ ਕੋਲੇ ਦੀ ਗੱਲ ਕਰੀਏ ਤੇ ਕੋਲਾ ਵੀ ਸਾਡੇ ਕੋਲ ਇਸ ਵੇਲੇ ਕਾफी ਮਾਤਰਾ ਦੇ ਵਿੱਚ ਕੋਲਾ ਜਿਹੜਾ ਹੈ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਤੇ ਆ ওভারঅল ਦੇਖੀਏ ਤੇ ਕਈ ਸਾਡੇ ਕੋਲ ਲਗਭਗ 30 ਦਿਨ ਤੋਂ ਵੱਧ ਦਾ ਕੋਲਾ ਜਿਹੜਾ ਆ ਉਹ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਅਵੇਲੇਬਲ ਆ ਸਾਡੇ ਕੋਲੇ ਬਾਕੀ ਜਿਹੜੇ ਬਿਜਲੀ ਦੇ ਪ੍ਰਬੰਧ ਨੇ ਉਹਨਾਂ ਦੇ ਵਿੱਚ ਟ੍ਰਾਂਸਮਿਸ਼ਨ ਕੈਪੈਸਿਟੀ ਜਿਹੜੀ ਆ ਉਹ ਅਸੀਂ ਆਪਣੀ ਉਹ ਵੀ ਕਾफी ਵਧਾਈ ਹੋਈ ਆ ਅਸੂਲੇ ਸਾਡੇ ਕੋਲ 10100 ਮੈਗਾਵਾਟ ਦੀ ట్రాన్స్‌ਮਿਸ਼ਨ ਅਵੇਲੇਬਲ ట్రాన్స్‌ਮਿਸ਼ਨ ਕਪੈਸਿਟੀ ਜਿਹੜੀ ਉਹ ਹੈਗੀ ਆ ਔਰ ਜੂਨ ਦੇ ਵਿੱਚ ਅਸੀਂ ਇਹਨੂੰ ਵਧਾ ਕੇ ਤੇ 10400 ਮੈਗਾਵਾਟ ਜਿਹੜੀ ਆ ਉਹ ਕਰ ਲਾਂਗੇ ਇਸ ਤੋਂ ਇਲਾਵਾ ਕੁਝ ਅਸੀਂ ਬੈਂਕਿੰਗ ਵੀ ਕੀਤੀ ਹੋਈ ਆ ਦੂਜੇ ਸੂਬਿਆਂ ਨੂੰ ਜਦੋਂ ਸਾਡੇ ਕੋਲ ਵਾਧੂ ਬਿਜਲੀ ਹੁੰਦੀ ਆ ਅਸੀਂ ਦੂਜੀਆਂ ਸੂਬਿਆਂ ਨੂੰ ਦਿੱਤੀ ਹੋਈ ਆ ਉਹ ਵੀ ਆਪਾਂ ਇਸ ਝੋਨੇ ਦੇ ਸੀਜ਼ਨ ਦੌਰਾਨ ਜਿਹੜੀ ਆ ਆਪਣੀ ਜਿਹੜੀ ਬਿਜਲੀ ਆ ਉਹ ਉਹਨਾਂ ਤੋਂ ਬੈਂਕਿੰਗ ਜਿਹੜੀ ਅਸੀਂ ਕੀਤੀ ਹੋਈ ਆ ਵਾਪਸ ਲੈ ਲਾਂਗੇ ਉਹ ਸਾਡੀ ਸੈਂਟਰਲ ਪੂਲ ਦੀ ਆ ਉਹ ਸਾਡੇ ਹਾਈਡਲ ਨੇ ਅਸੀਂ ਸੁੱਲ ਮਿਲਾ ਕੇ ਸਾਡੇ ਕੋਲ ਪਿਛਲੇ ਸਾਲ ਦੀ ਜਿਹੜੀ ਪੀਕ ਡਿਮਾਂਡ ਆਈ ਸੀਗੀ ਉਹ 16000 ਤੇ 58 ਮੈਗਾਵਾਟ ਆਈ ਸੀਗੀ ਇਸ ਵਾਰੀ ਸਾਨੂੰ ਸਾਡੀਆਂ ਐਕਸਪੈਕਟੇਸ਼ਨਸ ਨੇ ਕਿਉਂਕਿ ਹਰ ਵਾਰੀ ਬਿਜਲੀ ਦੀ ਡਿਮਾਂਡ ਜਿਹੜੀ ਆ ਉਹ ਵੱਧਦੀ ਆ ਸੋ ਐਕਸਪੈਕਟ ਕਰ ਰਹੇ ਆ ਅਸੀਂ ਕਿ ਸਾਡੇ ਕੋਲ 17000 ਮੈਗਾਵਾਟ ਦੀ ਸਾਨੂੰ ਡਿਮਾਂਡ ਜਿਹੜੀ ਆਏਗੀ ਔਰ ਅਸੀਂ ਉਹਦੀ ਸਪਲਾਈ ਦੇਣੀ ਆ ਉਹਦੇ ਵਾਸਤੇ ਸਾਡੇ ਕੋਲ ਪੁਖਤਾ ਪ੍ਰਬੰਧ ਨੇ ਕਿਸੇ ਤਰ੍ਹਾਂ ਦੀ ਵੀ ਕੋਈ ਅ ਬਿਜਲੀ ਦੇ ਵਿੱਚ ਅ ਜਿਹੜੀ ਮੁਸ਼ਕਲ ਆ ਬਿਜਲੀ ਸਪਲਾਈ ਦੇ ਵਿੱਚ ਉਹ ਪੰਜਾਬ ਦੇ ਅ ਕਿਸਾਨ ਭਰਾਵਾਂ ਨੂੰ ਨਹੀਂ ਆਉਣ ਦਿੱਤੀ ਜਾਊਗੀ ਇਸ ਝੋਨੇ ਦੇ ਸੀਜ਼ਨ ਦੌਰਾਨ ਔਰ ਨਾਲ ਦੇ ਨਾਲ ਜੇ ਸਾਡੀ ਡੋਮੈਸਟਿਕ ਸਪਲਾਈ ਆ ਕਮਰਸ਼ੀਅਲ ਇੰਟਰਸ ਇੰਡਸਟਰੀਅਲ ਸਪਲਾਈ ਆ ਉਹ ਵੀ ਇਨਟੈਕਟ ਜਿਹੜੀ ਆ ਉਹ ਜਾਰੀ ਰਹੂਗੀ ਸਾਡਾ ਵਿਭਾਗ ਬਿਜਲੀ ਵਿਭਾਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਬੁਲੰਦੀਆਂ ਜਿਹੜੀਆਂ ਉਸ਼ੂਰਿਆ ਪਿਛਲੇ ਦੋ ਜਦੋਂ ਤੋਂ ਅਸੀਂ ਪਸ਼ਵਾੜਾ ਕੋਲ ਮਾਈਨ ਸ਼ੁਰੂ ਕੀਤੀ ਆ ਉਹਦੇ ਤੋਂ ਹੀ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਲੇ ਦੀ ਕਮੀ ਨਹੀਂ ਹੈ ਜਿਵੇਂ ਮੈਂ ਤੁਹਾਨੂੰ ਹੁਣੇ ਪਹਿਲਾਂ ਵੀ ਦੱਸਿਆ ਕਿ ਅੱਜ ਵੀ ਸਾਡੇ ਕੋਲੇ 30 ਦਿਨ ਤੋਂ ਵੱਧ ਕੋਲਾ ਜਣਾ ਹੈ ਸਾਡੇ ਥਰਮਲ ਪਲਾਂਟਾਂ ਤੇ ਸਾਡੇ ਕੋਲ ਅਵੇਲੇਬਲ ਆ ਸੋ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਜਿਹੜੀਆਂ ਡੇਟਸ ਅਨਾਉਂਸ ਕੀਤੀਆਂ ਨੇ ਜਿਹੜੇ-ਜਿਹੜੇ ਜ਼ੋਨ ਤੇ ਵਿੱਚ ਵੀ ਜਿਹੜਾ-ਜਿਹੜਾ ਜ਼ਿਲ੍ਹਾ ਆਉਂਦਾ ਉਸ ਉਹਨਾਂ ਡੇਟਸ ਤੋਂ ਉੱਥੇ ਜਿਹੜੀ ਆ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਆ ਉਹ ਸ਼ੁਰੂ ਕੀਤਾ ਜਾਵੇ ਬਾਕੀ ਕੋਈ ਤੁਹਾਡਾ ਸਵਾਲ ਹੋਵੇ ਜੀ ਜੀ ਸਰ ਵੇਖ ਇਸ ਤਰੀਕੇ ਨਾਲ ਕਹਿ ਰਹੇ ਹਾਂ ਕਿ 300 ਫਿਰ